ਰਾਣਾ, ਰਮਨਦੀਪ ਸਿੰਘ ਅਤੇ ਜਸਪ੍ਰੀਤ ਸਿੰਘ ਦੋਹਾਂ ਨੂੰ Deepika Luthra ਨੂੰ ਧਮਕੀਆਂ ਦੇਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਰਮਨਦੀਪ ਸਿੰਘ ਪਟਿਆਲਾ ਜ਼ਿਲ੍ਹੇ ਦੇ ਪਿੰਡ ਉਲਾਣਾ ਦਾ ਏ ਤੇ ਜਸਪ੍ਰੀਤ ਸਿੰਘ ਲੁਧਿਆਣਾ ਦੇ ਨਾਲ ਸੰਬੰਧਿਤ ਹੈ। ਪਰ ਹੁਣ ਰਮਨਦੀਪ ਸਿੰਘ ਉਰਫ ਰਮਨ ਦਾ ਪਰਿਵਾਰ ਸਾਹਮਣੇ ਆ ਗਿਆ ਏ ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਗਰੀਬ ਪਰਿਵਾਰ ਹੈ ਅਤੇ ਉਹਨਾਂ ਦਾ ਮੁੰਡਾ ਯਕੀਨ ਨਹੀਂ ਹੋ ਰਿਹਾ ਕਿ ਇਹ ਕੰਮ ਕਰ ਸਕਦਾ, ਕਿਉਂਕਿ ਉਹ ਤਾਂ ਦਿਹਾੜੀ ਮਜ਼ਦੂਰੀ ਕਰਦਾ ਹੈ ਜਾਂ ਫਿਰ ਭਾੜੇ ਤੇ ਡਰਾਈਵਰੀ ਕਰਦਾ ਹੈ। ਰਮਨਦੀਪ ਸਿੰਘ ਉਰਫ ਰਮਨ ਤੇ ਇਹ ਇਲਜ਼ਾਮ ਨੇ ਕਿ ਉਸਨੇ Deepika Luthra ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਸੀ। ਇੱਕ ਈਮੇਲ Deepika Luthra ਨੂੰ ਮਿਲੀ ਸੀ, ਜਿਸ ਤੋਂ ਬਾਅਦ Deepika Luthra social media influencer, ਉਸ ਨੇ ਪੁਲਿਸ ਦੇ ਕੋਲ ਸ਼ਿਕਾਇਤ ਕੀਤੀ ਕਿ ਉਸ ਨੂੰ ਧਮਕੀਆਂ ਮਿਲ ਰਹੀਆਂ ਨੇ। ਤਾਂ ਇੱਕ ਈਮੇਲ ਰਮਨਦੀਪ ਸਿੰਘ ਦੀ ਈਮੇਲ ਤੋਂ Deepika Luthra ਨੂੰ ਭੇਜੀ ਗਈ ਸੀ, ਜਿਸ ਦੇ ਵਿੱਚ Deepika Luthra ਨੂੰ ਧਮਕੀ ਦਿੱਤੀ ਗਈ ਸੀ। ਉਸ ਧਮਕੀ ਦੀ ਇਬਾਰਤ ਵੀ ਤੁਹਾਨੂੰ ਦੱਸਾਂਗੇ ਕੀ ਕੁਝ ਉਸ ਦੇ ਵਿੱਚ ਲਿਖਿਆ ਗਿਆ ਸੀ। ਪਰ ਦੂਜੇ ਪਾਸੇ ਹੁਣ ਪਰਿਵਾਰ ਸਾਹਮਣੇ ਆਇਆ। ਪਰਿਵਾਰ ਦਾ ਕੀ ਕਹਿਣਾ? ਪਟਿਆਲਾ ਦਾ ਪਿੰਡ ਹੈ ਉਲਾਣਾ। ਉਹਨਾਂ ਦਾ ਕਹਿਣਾ ਹੈ ਕਿ ਸਿਵਲ ਕੱਪੜਿਆਂ ਦੇ ਵਿੱਚ ਵਿਦਆਊਟ ਯੂਨੀਫਾਰਮ ਕੁਝ ਲੋਕ ਆਉਂਦੇ ਨੇ, ਹਥਿਆਰਬੰਦ ਹੁੰਦੇ ਨੇ ਤੇ ਰਮਨਦੀਪ ਨੂੰ ਘਰੋਂ ਗ੍ਰਿਫਤਾਰ ਕਰਕੇ ਲੈ ਜਾਂਦੇ ਨੇ ਤੇ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਪੁਲਿਸ ਸੀ ਜੋ ਰਮਨਦੀਪ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਈ ਹੈ। ਤੇ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਰਮਨਦੀਪ ਹੋਰੀ ਤਿੰਨ ਭਰਾ ਨੇ ਤੇ ਰਮਨਦੀਪ ਵਿਚਕਾਰਲਾ ਬੇਟਾ ਹੈ ਉਹਨਾਂ ਦਾ ਤੇ ਜਿਹੜਾ ਪਿਤਾ ਹੈ ਉਹ 9 ਸਾਲ ਤੋਂ ਮੰਜੇ ਤੇ ਹੈ, ਕਿਉਂਕਿ ਉਹ ਡਾਇਲਿਸਿਸ ਤੇ ਹੈ। ਉਸਦੇ ਗੁਰਦਿਆਂ ਦੀ ਬਿਮਾਰੀ ਹੈ, ਉਸ ਨੂੰ ਕਿਡਨੀ ਦੀ ਬਿਮਾਰੀ ਹੈ, ਇਸ ਕਰਕੇ ਉਸ ਦਾ ਡਾਇਲਿਸਿਸ ਹੁੰਦਾ ਹੈ। ਦੂਜੇ ਪਾਸੇ ਜਿਹੜੇ ਤਿੰਨ ਮੁੰਡੇ ਨੇ ਉਹਨਾਂ ਦੇ ਵਿੱਚੋਂ ਵਿਚਕਾਰਲਾ ਰਮਨਦੀਪ ਹੈ ਅਤੇ ਉਹ ਜਾਂ ਤਾਂ ਡਰਾਈਵਰੀ ਕਰਦਾ ਹੈ, ਜੇਕਰ ਡਰਾਈਵਰੀ ਕਿਉਂਕਿ ਭਾੜੇ ਤੇ ਕਰਦਾ, ਕਦੇ-ਕਦੇ ਉਸ ਨੂੰ ਗੇੜਾ ਮਿਲਦਾ ਹੈ, ਗੱਡੀ ਕਿਸੇ ਹੋਰ ਦੀ ਹੈ, ਉਹ ਸਿਰਫ ਡਰਾਈਵਰੀ ਕਰਦਾ, ਜਾਂ ਫਿਰ ਉਹ ਜੇਕਰ ਉਹਨੂੰ ਗੇੜਾ ਨਹੀਂ ਮਿਲਦਾ ਡਰਾਈਵਰੀ ਦੇ ਤੌਰ ਤੇ ਤਾਂ ਫਿਰ ਉਹ ਰਾਜ ਮਿਸਤਰੀ ਦੇ ਨਾਲ ਦਿਹਾੜੀ ਮਜ਼ਦੂਰੀ ਤੇ ਵੀ ਚਲੇ ਜਾਂਦਾ ਹੈ। ਭਾਵ ਕਿ ਦਿਹਾੜੀ ਮਜ਼ਦੂਰੀ ਕਰਕੇ ਉਹ ਪਰਿਵਾਰ ਦਾ ਗੁਜ਼ਾਰਾ ਚਲਾਉਂਦੇ ਨੇ ਤੇ ਉਹ ਬਹੁਤ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਨੇ। ਤੇ ਪਰਿਵਾਰ ਅਤੇ ਪਿੰਡ ਵਾਲੇ ਕਹਿੰਦੇ ਨੇ ਕਿ ਸਾਨੂੰ ਇਹ ਯਕੀਨ ਨਹੀਂ ਹੋ ਰਿਹਾ ਕਿ ਰਮਨਦੀਪ ਸਿੰਘ ਅਜਿਹਾ ਕੁਝ ਕਰ ਸਕਦਾ ਹੈ। ਦੂਜੇ ਪਾਸੇ ਪੁਲਿਸ ਦੇ ਵੱਲੋਂ ਈਮੇਲ ਜਿਹੜੀ ਭੇਜੀ ਗਈ ਸੀ Deepika Luthra ਨੂੰ, ਉਸ ਮਾਮਲੇ ਦੇ ਵਿੱਚ ਰਮਨਦੀਪ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਰਮਨਦੀਪ ਨੇ ਇਹ ਗੱਲ ਕਬੂਲ ਲਈ ਹੈ ਕਿ ਉਸਨੇ ਇਹ ਈਮੇਲ ਕੀਤੀ ਸੀ। ਹਾਲਾਂਕਿ ਗੁਰਪ੍ਰੀਤ ਸਿੰਘ ਭੁੱਲਰ ਨੇ ਇਹ ਵੀ ਕਿਹਾ ਸੀ ਕਿ ਜ਼ਿਆਦਾ ਮੁੰਡਾ ਪੜ੍ਹਿਆ ਲਿਖਿਆ ਨਹੀਂ ਹੈ ਅਤੇ ਈਮੇਲ ਦੀ ਇਬਾਰਤ ਤੋਂ ਵੀ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਈਮੇਲ ਦੇ ਵਿੱਚ ਇੰਨੀਆਂ ਗਲਤੀਆਂ ਨੇ ਕਿ ਉਸ ਤੋਂ ਪਤਾ ਲੱਗਦਾ ਹੈ ਕਿ ਜਿਹੜੀ ਉਸ ਦੀ ਇਬਾਰਤ ਹੈ ਈਮੇਲ ਦੀ, ਰਮਨਦੀਪ ਜੇਕਰ ਉਸ ਨੇ ਹੀ ਇਹ ਮੇਲ ਕੀਤੀ ਹੈ ਜਿਵੇਂ ਪੁਲਿਸ ਕਹਿ ਰਹੀ ਹੈ, ਤਾਂ ਉਹ ਉਸ ਦੇ ਵਿੱਚ ਜ਼ਿਆਦਾ ਸਹੀ ਇੰਗਲਿਸ਼ ਜਿਹੜੀ ਆ ਉਹ ਨਹੀਂ ਲਿਖੀ ਗਈ ਹੈਗੀ। ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਕੀ ਕੁਝ ਇਸ ਈਮੇਲ ਦੇ ਵਿੱਚ ਲਿਖਿਆ ਗਿਆ ਸੀ। ਦਰਅਸਲ ਇਹ ਈਮੇਲ ਦੇ ਵਿੱਚ ਰਮਨਦੀਪ ਸਿੰਘ ਦੇ ਨਾਮ ਦੀ ਇਹ ਈਮੇਲ ਹੈ ਅਤੇ ਇਹ ਈਮੇਲ ਖੁਸ਼ੀ ਲੂਥਰਾ ਨੂੰ ਕੀਤੀ ਗਈ ਸੀ।
ਅਤੇ ਇਸ ਦਾ ਜਿਹੜਾ ਟਾਈਮਿੰਗ ਹੈ, ਇਹ ਜੂਨ 15 3:50 ਤੇ ਦੁਪਹਿਰ ਤੋਂ ਬਾਅਦ ਇਹ ਈਮੇਲ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਰਮਨਦੀਪ ਸਿੰਘ ਨਾਂ ਦੇ ਸ਼ਖਸ ਦੇ ਵੱਲੋਂ ਜਿਹੜੀ ਇਹ ਈਮੇਲ Deepika Luthra ਨੂੰ ਕੀਤੀ ਗਈ, ਉਸ ਦੇ ਵਿੱਚ ਲਿਖਿਆ ਕਿ ਵੀਡੀਓ ਨਾ ਆਵੇ ਕੋਈ ਤੇਰੀ ਕੋਈ ਗਲਤ ਨਹੀਂ ਤਾਂ ਬਹੁਤ ਗਲਤ ਹੋਣਾ, ਕਿ ਵੀਡੀਓ ਨਾ ਆਵੇ ਕੋਈ ਤੇਰੀ ਕੋਈ ਗਲਤ ਨਹੀਂ ਤਾਂ ਬਹੁਤ ਗਲਤ ਹੋਣਾ। ਅੱਗੇ ਕਹਿੰਦਾ ਕਿ ਰਿਕੁਐਸਟ ਹੈ, ਅੰਮ੍ਰਿਤਸਰ ਜਲੂਸ ਕੱਢਾਂਗੇ ਤੇਰਾ, ਸੁਣ ਗਿਆ, ਇਹ ਵੀ ਲਿਖਿਆ ਹੈ। ਤੁਹਾਨੂੰ ਪਤਾ ਤੁਹਾਡੀ ਵੀਡੀਓ ਨਾਲ ਕੀ ਮਾਹੌਲ ਬਣ ਰਿਹਾ ਹੈ, ਕਿੱਧਰ ਨੂੰ ਜਾ ਰਿਹਾ ਪੰਜਾਬ, ਰਮਨਦੀਪ ਦੇ ਵੱਲੋਂ ਇਹ ਲਿਖਿਆ ਗਿਆ। ਅਸੀਂ ਵੀ ਅੰਮ੍ਰਿਤਪਾਲ ਮਹਿਰੋਂ ਨਾਲ ਰਹਾਂਗੇ, ਪਹਿਲਾਂ ਬੇਇੱਜ਼ਤੀ ਕਰਕੇ ਆਰਾਮ ਨਹੀਂ ਆਇਆ ਤੈਨੂੰ, ਤੇਰਾ ਹੰਕਾਰ ਤੇਰਾ ਪੈਸਾ ਨਹੀਂ ਤੇਰਾ ਸਾਥ ਨਹੀਂ ਦੇਣਾ, ਤੇਰੇ ਹੰਕਾਰ ਨੇ ਤੇਰੇ ਪੈਸੇ ਨੇ ਤੇਰਾ ਸਾਥ ਨਹੀਂ ਦੇਣਾ। ਤੇ ਇਸ ਤਰ੍ਹਾਂ ਦੀ ਸ਼ਬਦਾਵਲੀ ਜਿਹੜੀ ਈਮੇਲ ਦੇ ਵਿੱਚ ਲਿਖੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ Deepika Luthra ਨੂੰ ਧਮਕੀ ਦੇਣ ਦੇ ਮਾਮਲੇ ਦੇ ਵਿੱਚ, ਇੱਕ ਲੁਧਿਆਣਾ, ਦੂਜਾ ਪਟਿਆਲਾ ਤੋਂ ਕਾਬੂ ਕੀਤਾ ਗਿਆ ਸੀ। ਪਟਿਆਲਾ ਦੇ ਪਿੰਡ ਉਲਾਣਾ ਦਾ ਰਹਿਣ ਵਾਲਾ ਰਮਨਦੀਪ ਸਿੰਘ, ਰਮਨਦੀਪ ਤੇ ਦੀਪਿਕਾ ਨੂੰ ਜਾਨੋਂ ਮਾਰਨ ਦੀ ਧਮਕੀ ਦੇਣ ਦੇ ਵੀ ਇਲਜ਼ਾਮ ਨੇ ਅਤੇ ਹੁਣ ਰਮਨਦੀਪ ਦਾ ਪਰਿਵਾਰ ਸਾਹਮਣੇ ਆ ਚੁੱਕਿਆ ਹੈ। ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਰਮਨਦੀਪ ਪਰਿਵਾਰ ਦੇ ਮੁਤਾਬਕ ਗੱਡੀ ਦੀ ਡਰਾਈਵਰੀ ਕਰਦਾ ਏ, ਦਿਹਾੜੀ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਹੈ। ਮਾਪੇ ਅਤੇ ਪਿੰਡ ਵਾਲਿਆਂ ਨੂੰ ਯਕੀਨ ਨਹੀਂ ਆ ਰਿਹਾ ਕਿ ਰਮਨਦੀਪ Deepika Luthra ਨੂੰ ਇਸ ਤਰ੍ਹਾਂ ਦੀ ਧਮਕੀ ਦੇ ਸਕਦਾ ਹੈ। ਅਤੇ ਰਮਨ ਦਾ ਪਿਤਾ 9 ਸਾਲ ਤੋਂ ਗੁਰਦਿਆਂ ਦੀ ਬਿਮਾਰੀ ਦੇ ਕਾਰਨ ਮੰਜੇ ਤੇ ਪਿਆ ਏ। ਰਮਨਦੀਪ ਦੇ ਪਿਤਾ ਦਾ ਡਾਇਲਿਸਿਸ ਹੋ ਰਿਹਾ ਹੈ ਤੇ ਮਹਿਜ਼ 22 ਸਾਲ ਰਮਨ ਦੀ ਉਮਰ ਦੱਸੀ ਜਾ ਰਹੀ ਹੈ। ਪੁਲਿਸ ਰਿਮਾਂਡ ਤੇ ਹੈ ਰਮਨਦੀਪ ਉਰਫ ਰਮਨ ਅਤੇ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁੱਛਗਿੱਛ ਦੇ ਵਿੱਚ ਹੁਣ ਤੱਕ ਦੀ ਜਾਣਕਾਰੀ ਦੇ ਮੁਤਾਬਕ ਜੋ ਪੁਲਿਸ ਕਮਿਸ਼ਨਰ ਕਹਿ ਰਹੇ ਨੇ ਗੁਰਪ੍ਰੀਤ ਸਿੰਘ ਭੁੱਲਰ ਕਿ ਉਸਨੇ ਕਬੂਲ ਵੀ ਕੀਤਾ ਹੈ ਤੇ ਈਮੇਲ ਰਾਹੀਂ ਵੀ ਪਤਾ ਲੱਗਿਆ ਕਿ ਰਮਨ ਦੇ ਵੱਲੋਂ ਇਹ ਈਮੇਲ ਕੀਤੀ ਗਈ ਸੀ। ਦੂਜੇ ਪਾਸੇ ਪਰਿਵਾਰ ਨੂੰ ਯਕੀਨ ਨਹੀਂ ਹੈ। ਪਰਿਵਾਰਕ ਮੈਂਬਰਾਂ ਦੇ ਨਾਲ ਸਾਡੇ ਸਹਿਯੋਗੀ ਮਨੋਜ ਸ਼ਰਮਾ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ। ਉਸ ਦਾ ਪਿਤਾ ਰਮਨ ਦਾ, ਰਮਨ ਦੀ ਮਾਤਾ ਸਾਹਮਣੇ ਆਏ ਨੇ, ਪਰਿਵਾਰਕ ਮੈਂਬਰ ਸਾਹਮਣੇ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਰਮਨਦੀਪ ਅਜਿਹੀ ਈਮੇਲ Deepika Luthra ਨੂੰ ਕਰ ਸਕਦਾ, ਪਰ Deepika Luthra ਨੂੰ ਇਹ ਧਮਕੀ ਭਰੀ ਈਮੇਲ ਕੀਤੀ ਗਈ ਸੀ ਤੇ ਇਸ ਮਾਮਲੇ ਦੇ ਵਿੱਚ Deepika Luthra ਨੂੰ ਸਿਕਿਉਰਿਟੀ ਵੀ ਪ੍ਰਦਾਨ ਕੀਤੀ ਗਈ ਸੀ ਅੰਮ੍ਰਿਤਸਰ ਪੁਲਿਸ ਦੇ ਵੱਲੋਂ। ਉਸ ਦੇ ਘਰ ਦੇ ਬਾਹਰ ਪੁਲਿਸ ਕਰਮੀ ਤਾਇਨਾਤ ਰਹਿੰਦੇ ਨੇ। ਤੇ ਦੂਜੇ ਪਾਸੇ ਹੁਣ ਜਿਨ੍ਹਾਂ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਦੋ ਨੂੰ ਉਸ ਦੇ ਵਿੱਚੋਂ ਕਾਬੂ ਕਰ ਲਿਆ ਗਿਆ, ਰਮਨਦੀਪ ਅਤੇ ਜਸਪ੍ਰੀਤ ਸਿੰਘ। ਰਮਨਦੀਪ ਪਟਿਆਲਾ ਦੇ ਪਿੰਡ ਉਲਾਣਾ ਦਾ ਰਹਿਣ ਵਾਲਾ ਹੈ ਤੇ ਜਸਪ੍ਰੀਤ ਸਿੰਘ ਲੁਧਿਆਣਾ ਦਾ ਰਹਿਣ ਵਾਲਾ ਹੈ। ਤੇ ਰਮਨਦੀਪ ਦੇ ਪਰਿਵਾਰਕ ਮੈਂਬਰਾਂ ਨੂੰ ਯਕੀਨ ਨਹੀਂ ਆ ਰਿਹਾ ਕਿ ਉਹ ਅਜਿਹਾ ਕਰ ਸਕਦਾ ਹੈ। ਇੱਕ ਗਰੀਬ ਪਰਿਵਾਰ ਹੈ, ਦਿਹਾੜੀਦਾਰ ਪਰਿਵਾਰ ਹੈ। ਪਰਿਵਾਰ ਦਾ ਹਾਲਾਤ ਕੀ ਨੇ ਤੇ ਪਰਿਵਾਰ ਕੀ ਕਹਿ ਰਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਗੱਡੀ ਚਲਾ ਰਿਹਾ ਅੱਜ ਕੱਲ੍ਹ, ਆਪਣੀ ਗੱਡੀ ਹੈਗੀ ਹੈ ਅਤੇ ਗੱਡੀ ਦਾ ਗੇੜਾ ਜੇ ਨਾ ਹੋਵੇ ਤਾਂ ਇਹ ਦਿਹਾੜੀ ਦੱਪਾ ਵੀ ਕਰ ਲੈਂਦਾ, ਮਤਲਬ ਵਿਹਲਾ ਨਹੀਂ ਰਹਿੰਦਾ ਹੈਗਾ। ਅੱਜ ਤੱਕ ਕੋਈ ਇਸਕੀ ਸ਼ਿਕਾਇਤ ਸ਼ਕੂਤ ਨਹੀਂ ਘਰੇ ਹਮ ਮਿਲੀ ਹੈਗੀ ਸਾਨੂੰ ਕੋਈ ਵੀ। ਅਤੇ ਮੈਂ ਤਾਂ ਜੀ ਬਿਮਾਰ ਚੱਲ ਰਿਹਾ ਹੁਣ, ਉਸੇ ਕਰਕੇ ਹੀ ਸਾਰਾ ਕੁਛ ਘਰ ਦਾ ਖਰਚਾ ਚੱਲ ਰਿਹਾ। ਬਾਕੀ ਜੋ ਕੁਛ ਹੋਇਆ ਤੁਹਾਨੂੰ ਪਤਾ ਹੀ ਹੈ ਜੀ। ਇੱਥੇ ਆਪਣੇ ਇੱਕ ਦਿਨ ਵਿਹਲਾ ਸੀ ਉਹ, ਗੱਡੀਆਂ ਦਾ ਕੰਮ ਨਹੀਂ ਹੈ ਸੀ, ਆਪਣੇ ਬਾੜੇ 'ਚ ਬੈਠਿਆ ਸੀ ਜੀ ਬਾਹਰ। ਅਤੇ ਬਾਅਦ 'ਚ ਸਾਨੂੰ ਕਿਸੇ ਹੋਰ ਨੇ ਆ ਕੇ ਦੱਸਿਆ, ਕਹਿੰਦਾ ਵੀ ਦੋ ਗੱਡੀਆਂ ਆਈ ਸੀ, ਸਿਵਲ ਕੱਪੜਿਆਂ 'ਚ ਸੀ, ਉਹਨਾਂ ਕੋਲ ਹਥਿਆਰ ਵਗੈਰਾ ਹੈ ਸੀ ਵੀ ਉਹ।
ਮੁਲਾਜ਼ਮ ਆਏ ਸੀ?
ਹਾਂਜੀ, ਇਹ ਤਾਂ ਪਤਾ ਨਹੀਂ ਵੀ ਮੁਲਾਜ਼ਮ ਸੀ ਇਹ ਕੌਣ ਸੀ।
ਜੀ, ਵੀ ਮੁੰਡੇ ਨੂੰ ਲੈ ਗਏ।
ਸਿਵਲ ਵਰਦੀ 'ਚ ਸੀ। ਤਾਂ ਉਹਨੂੰ ਚੱਕ ਕੇ ਲੈ ਗਏ ਜੀ ਉਹ। ਅਸੀਂ ਜੀ ਉੱਥੇ ਗਏ, ਪਤਾ ਕਰਿਆ ਵੀ ਕੌਣ ਸੀ, ਵੀ ਕਿਸੇ ਨੇ ਦੱਸਿਆ ਨਹੀਂ ਵੀ ਪਤਾ ਨਾ ਉਹਨਾਂ ਨੇ ਦੱਸਿਆ। ਉਹਨਾਂ ਨੂੰ ਧੱਕੇ ਨਾਲ ਬਿਠਾਇਆ, ਫੋਟੋ ਫੋਟੋ ਖਿੱਚੀ ਉਹਦੀ ਅਤੇ ਗੱਡੀ 'ਚ ਬਿਠਾ ਕੇ ਲੈ ਗਏ ਜੀ। ਤਾਂ ਅਸੀਂ ਜੀ ਫਿਰ ਮੈਂ ਆਪਣੇ ਹੋਰ ਬੰਦਿਆਂ ਨੂੰ, ਭਰਾ ਨੂੰ ਅਤੇ ਹੋਰ ਵਿਹੜੇ 'ਚ ਫੋਨ ਕੀਤਾ ਵੀ ਇੱਦਾਂ ਇੱਦਾਂ ਗੱਲ ਹੋਈ ਵੀ। ਅਸੀਂ ਘਨੌਰ ਗਏ ਜੀ ਥਾਣੇ 'ਚ। ਫਿਰ ਥਾਣੇ 'ਚ ਜਾ ਕੇ ਅਸੀਂ ਜੀ ਕਿਹਾ ਵੀ ਇੱਦਾਂ ਇੱਦਾਂ ਗੱਲ ਹੈ ਜੀ, ਸਾਡੇ ਬੱਚੇ ਨੂੰ ਕੋਈ ਉਠਾ ਕੇ ਲੈ ਗਏ। ਤਾਂ ਫਿਰ ਸਾਨੂੰ ਪੁਲਿਸ ਨੇ ਦੱਸਿਆ ਵੀ ਤੁਹਾਡਾ ਮੁੰਡਾ ਵੀ ਪੁਲਿਸ ਦੇ ਹਿਰਾਸਤ 'ਚ ਹੈ। ਅਸੀਂ ਤਾਂ ਜੀ ਮੰਗ ਕਰਦੇ ਹਾਂ ਕਿ ਉਹ ਜੀ ਸਾਡਾ ਬੱਚਾ ਬਿਲਕੁਲ ਬੇਕਸੂਰ ਹੈ, ਇਨਕੁਆਇਰੀ ਕਰੋ। ਇੱਥੇ ਪਿੰਡ 'ਚ ਹੀ ਰਹਿੰਦੇ ਹਾਂ ਅਸੀਂ, ਕਿੱਥੇ ਬਾਹਰ ਨਹੀਂ ਰਹਿੰਦੇ ਹੈਗੇ, ਨਾ ਕੋਈ ਦੂਰ ਰਿਹਾ ਉਹ ਕਿਤੇ। ਅਤੇ ਇੱਥੇ ਆ ਕੇ ਜੋ ਮਰਜ਼ੀ ਜਿਸ ਮਰਜ਼ੀ ਨੂੰ ਪੁੱਛ ਸਕਦੇ ਹੈ
ਜੀ।
ਵੀ ਜੇ ਉਹਦੇ ਬਾਰੇ ਕੋਈ ਗਲਤ ਗਲਤ ਇਨਫੋਰਮੇਸ਼ਨ ਮਿਲਦੀ ਹੈ ਤਾਂ ਅਸੀਂ
ਇਨਸਾਫ ਮਿਲਣਾ ਚਾਹੀਦਾ। ਦੇਣਦਾਰ ਹਾਂ।
ਹਾਂਜੀ ਹਾਂ, ਉਹਦੇ ਬਾਰੇ ਕੋਈ ਵੀ ਐਸੀ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਨਾ ਸਾਨੂੰ ਕਦੇ ਮਿਲੀ ਹੈ। ਤਾਂ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ।
ਹਾਂਜੀ, ਉਹਦੇ ਬਹੁਤ ਜ਼ਿਆਦਾ ਸਾਨੂੰ ਉਹ ਸੀ ਮਜਬੂਰੀ ਵਾਲਾ ਬੱਚਾ, ਬਹੁਤ ਸਮਝਦਾਰ ਬੱਚਾ ਉਹ ਸਾਡਾ। ਕੋਈ ਐਸੀ ਕੋਈ ਕੰਪਲੇਂਟ ਨਹੀਂ ਹੈਗੀ।
ਠੀਕ ਹੈ।
ਉਹ ਤਾਂ ਹੋਰਾਂ ਨੂੰ ਵੀ ਬਹੁਤ ਸਿੱਖਿਆ ਦਿੰਦਾ ਵਿਚਾਰਾ। ਜ਼ਿੰਮੇਵਾਰੀ ਵੀ ਬਹੁਤ ਚੱਕਦਾ ਘਰ ਦੀ।
ਠੀਕ ਹੈ।
ਹੁਣ ਸਾਡਾ ਉਹਦੇ
ਕਦੇ ਕੋਈ ਘਰੇ ਤਾਂ ਨਹੀਂ ਕਦੇ ਕੋਈ ਇਹੋ ਜਿਹੀ ਗੱਲ ਕੀਤੀ ਹੋਊਗੀ ਜਿਹੜੀ ਕੁੜੀਆਂ ਨੇ।
ਨਾ ਜੀ ਨਾ, ਉਹ ਸਾਨੂੰ ਵੀ ਕਹਿੰਦਾ ਰਹਿੰਦਾ ਵੀ ਤੁਸੀਂ ਮੰਮੀ ਖੁਸ਼ ਰਿਹਾ ਕਰੋ, ਏਦਾਂ ਟੈਨਸ਼ਨ ਨਾ ਲਿਆ ਕਰੋ, ਕੋਈ ਨਹੀਂ, ਗਰੀਬੀ ਆ ਚੱਕੀ ਜਾਊਗੀ ਆਪਣੀ, ਵੀ ਐਸਾ ਕੋਈ ਚੱਕਰ ਨਹੀਂ, ਦਿਨ ਮਾੜੇ ਆਉਂਦੇ ਹੀ ਰਹਿੰਦੇ ਆ।
ਦਿਹਾੜੀ ਵੀ ਕਰਦਾ ਰਿਹਾ ਪਿੰਡ 'ਚ?
ਪਿੰਡ 'ਚ ਦਿਹਾੜੀ ਬੈਟਰਾਂ 'ਚ ਚਲਿਆ ਜਾਂਦਾ ਜੀ ਉਹ। ਬਾਕੀ ਉਰੇ ਵੀ ਦਿਹਾੜੀ ਦਿਹੂੜੀ ਕਰ ਲੈਂਦਾ ਜੀ ਉਹ। ਕੋਈ ਐਸਾ ਕੰਮ ਨਹੀਂ, ਪੇਂਟ ਦਾ ਵੀ ਕਰ ਲੈਂਦਾ ਉਹ, ਮਿਸਤਰੀਆਂ ਨਾਲ ਵੀ ਚਲਾ ਜਾਂਦਾ ਜੀ ਉਹ। ਇੱਕ ਬੇਟਾ ਮੇਰਾ ਹੋਰ ਆ, ਉਹ ਵੀ ਵਿਚਾਰਾ ਪਹਿਲਾਂ ਪੇਂਟ ਕਰਦਾ ਸੀ, ਹੁਣ ਉਹ ਕਿਸੇ ਨਾਲ ਸਿਕਿਉਰਿਟੀ 'ਚ ਇਹਨਾਂ ਦੇ ਚੌਂਕੀਦਾਰ ਲੱਗਿਆ ਹੋਇਆ।
ਚੌਂਕੀਦਾਰ ਲੱਗਿਆ।